ਹਾਂਜੀ, ਸਾਰੇ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਜਿਹੜੀ ਲੋਕ ਗਾਥਾ ਸ਼ੁਰੂ ਕਰਨ ਜਾ ਰਹੇ ਹਾਂ, ਉਹਦਾ ਨਾਂ ਹੈ ਉਲਟ ਪੁਲਟ ਰਾਜਾ। ਜੋ ਕੁਛ ਰਾਜਾ ਕਰਦਾ ਉਹ ਸਾਰਾ ਉਲਟ ਪੁਲਟ ਕਰਦਾ। ਸੈਂਕੜੇ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਰਾਜਿਆਂ ਦੇ ਰਾਜ ਹੁੰਦੇ ਸੀ। ਬੜਾ ਹੀ ਸਨਕੀ ਕਿਸਮ ਦਾ ਪਾਗਲ ਜਿਹਾ ਰਾਜਾ ਸੀ ਤੇ ਉਹੀ ਜਿਹਾ ਉਹਦਾ ਵਜ਼ੀਰ, ਦੋਨੋਂ ਰਲ ਕੇ ਜੋ ਜੀ ਚਾਹੁੰਦਾ ਉਹ ਕਰੀ ਜਾਂਦੇ। ਇੱਕ ਵਾਰੀ ਰਾਜੇ ਦੇ ਮਨ 'ਚ ਆਇਆ, ਕਹਿੰਦਾ ਵਜ਼ੀਰ ਨੂੰ, ਕਹਿੰਦਾ ਵਜ਼ੀਰ ਸਾਹਿਬ, ਆਪਾਂ ਕਿਉਂ ਨਾ ਇਉਂ ਕਰੀਏ ਕਿ ਸਾਰਾ ਕੁਛ ਉਲਟ ਪੁਲਟ ਦਈਏ। ਮਸਲਨ ਜੋ ਕੰਮ ਦਿਨੇ ਕਰਦੇ ਹਾਂ ਉਹ ਰਾਤ ਨੂੰ ਕਰੀਏ, ਜੋ ਰਾਤ ਨੂੰ ਕਰਦੇ ਹਾਂ ਉਹ ਦਿਨੇ ਕਰਨ ਲੱਗ ਪਈਏ। ਹੁਣ ਆਪਾਂ ਸੌਂਦੇ ਹਾਂ ਰਾਤ ਨੂੰ, ਅੱਗੇ ਤੋਂ ਆਪਾਂ ਦਿਨੇ ਸੌਣ ਲੱਗ ਪਈਏ, ਰਾਤ ਨੂੰ ਕੰਮ ਕਰਨ ਲੱਗ ਪਈਏ। ਜਿਹੜੀਆਂ ਚੀਜ਼ਾਂ ਮਹਿੰਗੀਆਂ ਉਹ ਸਸਤੀਆਂ ਕਰ ਦਈਏ, ਜਿਹੜੀਆਂ ਸਸਤੀਆਂ ਉਹ ਮਹਿੰਗੀਆਂ ਕਰ ਦਈਏ। ਲਓ ਜੀ, ਮਨਾਦੀ ਕਰਾਤੀ ਸਾਰੇ ਸ਼ਹਿਰ 'ਚ। ਨਵਾਂ ਅਸੂਲ ਸੀ ਜਿਹੜਾ ਇਹ ਉਲਟ ਪੁਲਟ, ਉਹ ਲਾਗੂ ਕਰਤਾ। ਉਸੇ ਸ਼ਾਮ ਇੱਕ ਸਾਧ ਤੇ ਉਹਦਾ ਚੇਲਾ ਸ਼ਹਿਰ ਦੇ ਵਿੱਚ ਆਉਂਦੇ ਆ, ਚੰਗੇ ਹੱਟੇ ਕੱਟੇ ਆ, ਸਾਧ ਹੱਟੇ ਕੱਟੇ ਹੁੰਦੇ ਆ, ਵਿਹਲੇ ਖਾਂਦੇ ਆ। ਆ ਕੇ ਦੇਖਦੇ ਆ ਸ਼ਹਿਰ ਸਾਰਾ ਸੁੰਨਾ ਪਿਆ, ਦੁਕਾਨਾਂ ਬੰਦ ਪਈਆਂ, ਲੋਕਾਂ ਦੇ ਘਰਾਂ ਨੂੰ ਅੰਦਰੋਂ ਕੁੰਡੇ ਲੱਗੇ ਆ। ਉਹ ਜਦੋਂ ਥੋੜ੍ਹੀ ਦੇਰ ਬਾਅਦ ਸ਼ਾਮ ਹੋ ਜਾਂਦੀ ਹੈ, ਅੱਗੇ ਰਾਤ ਆਉਣਾ ਹੈ, ਲੋਕ ਉੱਠ ਖੜ੍ਹਦੇ, ਕੰਮ ਧੰਦੇ ਕਰਨ ਲੱਗ ਪੈਂਦੇ। ਉਹ ਪੁੱਛਦੇ ਵੀ ਕੀ ਹੈ, ਇਹ ਕੀ ਗੱਲ ਹੈ? ਉਹ ਕਹਿੰਦੇ ਜੀ ਇਹ ਹੈ ਉਲਟ ਪੁਲਟ, ਸਾਡੇ ਰਾਜਾ ਸਾਹਿਬ ਉਲਟ ਪੁਲਟ ਕੰਮ ਕਰਦੇ ਆ। ਸਾਰਾ ਕੁਝ ਸਮਝਾਇਆ ਵੀ ਕੀ ਕਿਵੇਂ ਦਿਨ ਵਾਲਾ ਰਾਤ ਨੂੰ, ਰਾਤ ਵਾਲਾ ਦਿਨ ਨੂੰ। ਇੰਨਾ ਹੀ ਨਹੀਂ, ਕਹਿੰਦੇ ਜਿਹੜੀ ਚੀਜ਼ ਮਹਿੰਗੀ ਹੋਣੀ ਚਾਹੀਦੀ ਹੈ, ਸੋਨਾ, ਸੋਨਾ ਨੂਣ ਦੇ ਭਾਅ ਵੇਚੀ ਜਾਂਦੇ, ਨੂਣ ਸੋਨੇ ਦੇ ਭਾਅ ਵੇਚੀ ਜਾਂਦੇ ਆ। ਮਠਿਆਈ ਦੇਖ ਲਓ, ਕਹਿੰਦੇ ਸਾਨੂੰ ਹੁਕਮ ਹੈ ਐਂ ਹੀ ਦੇਣੀ ਹੈ, ਐਵੇਂ ਵਾਂਗੂ ਹੀ ਦੇਈ ਆਉਣੀ ਹੈ। ਚੇਲਾ ਜੀ ਪਹਿਲਾਂ ਤਾਂ ਰੱਜ ਕੇ ਮਠਿਆਈ ਖਾਂਦਾ ਹੈ, ਸਾਧ ਵੀ ਖਾਂਦਾ ਹੈ, ਬੜੇ ਖੁਸ਼ ਹੁੰਦੇ ਆ। ਪਰ ਸਾਧ ਸਿਆਣਾ ਹੈ, ਉਹਨੂੰ ਸਮਝਾਉਂਦਾ ਹੈ, ਕਹਿੰਦਾ ਇਹ ਮੈਨੂੰ ਨਗਰੀ ਕੁਛ ਐਵੇਂ ਜਿਹੀ ਲੱਗਦੀ ਹੈ, ਇੱਥੋਂ ਆਪਾਂ ਖਿਸਕ ਚੱਲੀਏ ਅੱਗੇ। ਉਹ ਕਹਿੰਦਾ ਜੀ ਮਸਾਂ ਤਾਂ ਖਾਣ ਪੀਣ ਨੂੰ ਸਮਾਨ ਮਿਲੇ, ਇੰਨਾ ਸਸਤਾ, ਆਪਾਂ ਇੱਥੇ ਹੀ ਰੁਕਾਂਗੇ। ਖਾਣ ਪੀਣ ਦੇ ਲਾਲਚ ਦੇ ਵਿੱਚ ਚੇਲਾ ਉੱਥੇ ਰੁਕ ਜਾਂਦਾ ਜੀ, ਸਾਧ ਥੋੜ੍ਹਾ ਜਿਹਾ ਅੱਗੇ ਲੰਘ ਜਾਂਦਾ। ਅਗਲੇ ਦਿਨਾਂ ਦੇ ਵਿੱਚ ਹੁੰਦਾ ਕੀ ਹੈ, ਰਾਜੇ ਦੀ ਸਵੇਰ ਵੇਲੇ ਕਚਹਿਰੀ ਲੱਗੀ ਹੈ। ਸਵੇਰ ਵੇਲੇ ਜਾਣੀ ਕਿ ਆਥਣ, ਜਦੋਂ ਆਥਣ ਹੋਇਆ, ਰਾਤ ਹੋਣ ਲੱਗੀ, ਉਹਨਾਂ ਦਾ ਸਵੇਰ ਹੋ ਗਿਆ, ਉਲਟ ਪੁਲਟ। ਕਚਹਿਰੀ ਦੇ ਵਿੱਚ ਇੱਕ ਬੰਦਾ ਆਉਂਦਾ, ਕਹਿੰਦਾ ਜੀ ਫਲਾਣੇ ਬੰਦੇ ਨੇ ਰਾਤ ਮੇਰਾ ਭਰਾ ਮਾਰ ਦੇਣਾ ਸੀ, ਮਾੜੀ ਜਿਹੀ ਕਸਰ ਹੀ ਰਹਿ ਗਈ। ਉਹ ਕਹਿੰਦਾ ਵੀ ਕਿਵੇਂ? ਕਹਿੰਦਾ ਜਨਾਬ ਗੱਲ ਇਹ ਹੈ, ਮੇਰਾ ਭਰਾ ਹੈ ਚੋਰ, ਉਹ ਫਲਾਣੇ ਬੰਦੇ ਦੇ ਚੋਰੀ ਕਰਨ ਗਿਆ। ਜਦੋਂ ਚੋਰ ਨੇ ਉਹਨੇ ਕੰਧ ਕਾਫੀ ਸਾਰੀ ਪੱਟ ਲਈ ਤਾਂ ਕੰਧ ਉੱਤੇ ਡਿੱਗ ਪਈ ਉਹਦੇ, ਲੱਤਾਂ ਬਾਹਾਂ ਟੁੱਟ ਗਈਆਂ, ਮਰਨੋਂ ਬਚ ਰਿਹਾ, ਸਾਨੂੰ ਇਨਸਾਫ ਦਿਓ। ਰਾਜਾ ਕਹਿੰਦਾ ਹੈ ਮੇਰੇ ਰਾਜ ਦੇ ਵਿੱਚ ਕੰਧ ਡਿੱਗ ਪਏ, ਬੁਲਾਓ ਕਹਿੰਦਾ ਮਾਲਕ ਨੂੰ। ਹੁਣ ਮਾਲਕ ਸੀਗਾ ਜੀ ਦੀਨੂ।
ਦੀਨੂ ਨੂੰ ਬੁਲਾ ਲਿਆ। ਓਏ ਦੀਨੂ, ਐਡੀ ਮਾੜੀ ਕੰਧ ਕੱਢੀ ਐ, ਚੋਰ ਹੀ ਮਾਰ ਦੇਣਾ ਸੀ, ਇਹ ਵਿਚਾਰਾ ਕੰਧ ਥੱਲੇ ਆ ਕੇ ਮਰ ਜਾਂਦਾ, ਉਹ ਇਹਦਾ ਬਣਦਾ ਕੀ? ਦੀਨੂ ਕਹਿੰਦਾ ਜਨਾਬ, ਹੁਣ ਦੀਨੂ ਸਿਆਣਾ ਸੀ, ਦੁਕਾਨਦਾਰ ਸੀ, ਉਹਨੂੰ ਪਤਾ ਸੀ ਉਲਟ ਪੁਲਟ ਰਾਜੇ ਨਾਲ ਕਿਵੇਂ ਨਜਿੱਠਣਾ। ਕਹਿੰਦਾ ਜਨਾਬ, ਮੇਰਾ ਇਹਦੇ 'ਚ ਕੋਈ ਕਸੂਰ ਨਹੀਂ, ਕੰਧ ਕੱਢੀ ਹੈ ਮਿਸਤਰੀ ਨੇ, ਮੈਂ ਤਾਂ ਉਹਨੂੰ ਪੂਰੇ ਪੈਸੇ ਦਿੱਤੇ ਸੀ, ਮਿਸਤਰੀ ਨੇ ਗਲਤ ਕੰਧ ਕੱਢੀ ਹੈ ਤਾਂ ਇਹ ਡਿੱਗੀ ਹੈ। ਰਾਜਾ ਕਹਿੰਦਾ ਇਹਨੂੰ ਛੱਡੋ ਦੀਨੂ ਨੂੰ, ਮਿਸਤਰੀ ਨੂੰ ਬੁਲਾਓ। ਮਿਸਤਰੀ ਬੁਲਾ ਲਿਆ। ਮਿਸਤਰੀ ਨੂੰ ਕਿਹਾ, ਓਏ ਤੂੰ ਇੰਨੀ ਮਾੜੀ ਕੰਧ ਕੱਢੀ, ਇੱਕ ਚੋਰ ਹੀ ਵਿਚਾਰਾ ਮਾਰ ਧਰਿਆ ਸੀ ਤੂੰ ਤਾਂ, ਤੈਨੂੰ ਸਜ਼ਾ ਕਿਉਂ ਨਾ ਦਿੱਤੀ ਜਾਵੇ? ਉਹ ਕਹਿੰਦਾ ਜਨਾਬ, ਮੈਂ ਤਾਂ ਕੋਈ ਕਸਰ ਨਹੀਂ ਛੱਡੀ, ਪਰ ਪਿੱਛੋਂ ਜਿਹੜਾ ਗਾਰਾ ਲਿਆ ਰਿਹਾ ਸੀ ਨਾ ਮਜ਼ਦੂਰ, ਉਹ ਬੜੇ ਹੀ ਹੌਲੀ ਆ ਰਿਹਾ ਸੀ, ਕੰਮ ਨਹੀਂ ਸਹੀ ਕਰ ਰਿਹਾ ਸੀ। ਜਦੋਂ ਗਾਰਾ ਨਹੀਂ ਪੂਰਾ ਆ ਰਿਹਾ ਸੀ, ਇੱਟਾਂ ਘੱਟ ਲੱਗ ਰਹੀਆਂ ਸੀ ਤੇ ਕੰਧ ਨੇ ਫਿਰ ਕਮਜ਼ੋਰ ਹੀ ਨਿਕਲਣਾ ਸੀ, ਇਸ ਕਰਕੇ ਕੰਧ ਕਮਜ਼ੋਰ ਰਹਿ ਗਈ। ਲਓ ਜੀ, ਰਾਜਾ ਕਹਿੰਦਾ ਇਹ ਤਾਂ ਫਿਰ ਮਜ਼ਦੂਰ ਦਾ ਕਸੂਰ ਹੈ। ਮਜ਼ਦੂਰ ਨੂੰ ਬੁਲਾ ਲਿਆ। ਉਹ ਕਹਿੰਦਾ ਤੂੰ ਬਈ, ਤੂੰ ਇੰਨੀ ਹੌਲੀ ਬੱਠਲ ਲੈ ਲੈ ਤੁਰਦਾ ਸੀ, ਤੇਰੇ ਝਾਂਜਰਾਂ ਪਾਈਆਂ ਸੀ, ਮਾਰ ਕੇ ਰੱਖਤਾ ਸੀ ਨਾ ਚੋਰ ਨੂੰ ਵਿਚਾਰੇ ਨੂੰ। ਉਹ ਕਹਿੰਦਾ ਜਨਾਬ, ਗੱਲ ਸਹੀ ਹੈ, ਤੁਰਦਾ ਮੈਂ ਹੌਲੀ ਸੀ, ਪਰ ਮੇਰਾ ਧਿਆਨ ਭਟਕ ਜਾਂਦਾ ਸੀ। ਤੇਰਾ ਧਿਆਨ ਕਿਉਂ ਭਟਕ ਜਾਂਦਾ ਸੀ ਕੀ? ਉਹ ਕਹਿੰਦਾ ਜੀ ਮੇਰਾ ਧਿਆਨ ਭਟਕ ਜਾਂਦਾ ਸੀ, ਉੱਥੇ ਇੱਕ ਜੋਗੀ ਬੀਨ ਵਜਾਈ ਜਾਂਦਾ ਸੀ, ਮੈਂ ਉਹਦੀ ਬੀਨ ਸੁਣਨ ਲੱਗ ਜਾਂਦਾ ਸੀ ਤੇ ਮੇਰਾ ਧਿਆਨ ਉੱਧਰ ਚਲਿਆ ਜਾਂਦਾ ਸੀ, ਇਸ ਕਰਕੇ ਮੈਂ ਹੌਲੀ ਹੋ ਜਾਂਦਾ ਸੀ। ਕਸੂਰ ਜੋਗੀ ਦਾ, ਮੇਰਾ ਥੋੜ੍ਹਾ ਹੈ। ਜੋਗੀ ਸੱਦ ਲਿਆ ਜੀ। ਉਹ ਤੂੰ ਕਹਿੰਦੇ ਪੀ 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 ਲਾਈ ਹੈ, ਚੋਰ ਹੀ ਮਾਰ ਧਰਿਆ ਸੀ, ਚੜ੍ਹਾ ਦਿਓ ਇਹਨੂੰ ਫਾਹੇ। ਉਹ ਜਨਾਬ ਕਹਿੰਦਾ ਮੇਰਾ ਕੀ ਕਸੂਰ ਹੈ, ਮੇਰੀ ਬੀਨ ਦੀ ਜਿਹੜੀ ਲੈਅ ਸੀ ਨਾ, ਉਹ ਕਿਸੇ ਦੇ ਕਦਮਾਂ ਦੇ ਨਾਲ ਰਲਦੀ ਸੀ। ਕੋਈ ਉੱਥੋਂ ਦੀ ਬਹੁਤ ਸੋਹਣੀ ਸੁਨੱਖੀ ਕੁੜੀ ਲੰਘ ਰਹੀ ਸੀ, ਇੱਧਰ ਉੱਧਰ ਆ ਜਾ ਰਹੀ ਸੀ, ਮੇਰੀ ਬੀਨ ਤਾਂ ਉਹਦੇ 'ਚ ਖੋ ਗਈ। ਅੱਛਾ, ਕਹਿੰਦੇ ਇਹ ਗੱਲ ਹੈ, ਸੱਦੋ ਉਸ ਕੁੜੀ ਨੂੰ। ਕੁੜੀ ਨੂੰ ਸੱਦ ਲਿਆ। ਕੁੜੀ ਕਹਿੰਦੀ ਮੇਰਾ ਕੋਈ ਕਸੂਰ ਨਹੀਂ ਜੀ, ਅੱਜ ਸ਼ਾਮ ਨੂੰ ਮੈਂ ਤਾਂ ਹੈਗੀ ਹਾਂ ਤਵਾਇਫ, ਨਾਚ ਕਰਨਾ ਸੀ, ਅੱਜ ਸ਼ਾਮ ਨੂੰ ਕਿਸੇ ਦੇ ਪ੍ਰੋਗਰਾਮ ਤੇ ਜਾਣਾ, ਝਾਂਜਰਾਂ ਬਣਨੀਆਂ ਦਿੱਤੀਆਂ ਸੀ। ਉਹ ਸੁਨਾਰ ਹੈ ਦੀਨੂ। ਉਹ ਕਹਿੰਦੇ ਦੀਨੂ ਉਹੀ ਤਾਂ ਨਹੀਂ ਜਿਹਦੀ ਕੰਧ ਡਿੱਗੀ ਹੈ? ਉਹੀ ਹੈ ਜੀ, ਉਹਨੇ ਮੇਰੀਆਂ ਝਾਂਜਰਾਂ ਟਾਈਮ ਸਿਰ ਨਹੀਂ ਬਣਾਈਆਂ, ਮੈਂ ਤਾਂ ਵਾਰ-ਵਾਰ ਗੇੜੇ ਮਾਰਦੀ ਸੀ ਝਾਂਜਰਾਂ ਦੇ, ਮੈਂ ਕੰਮ ਤੇ ਜਾਣਾ। ਉਹ ਝਾਂਜਰਾਂ ਨਹੀਂ ਦਿੱਤੀਆਂ ਉਹਨੇ ਛੇਤੀ, ਉਹ ਵਾਰ-ਵਾਰ ਗੇੜੇ ਮਾਰਦੀ ਸੀ। ਹੁਣ ਇਹਦਾ ਮੇਰੇ ਗੇੜਿਆਂ ਬੰਨੀ, ਮੇਰੇ ਕਦਮਾਂ ਬੰਨੀ ਧਿਆਨ ਗਿਆ, ਮੇਰਾ ਕੀ ਕਸੂਰ ਹੈ? ਲਓ ਜੀ, ਮੁੜ ਕੇ ਦੀਨੂ ਦੀਨੂ ਹੀ ਮੂਹਰੇ ਫੇਰ ਆ ਗਿਆ। ਉਹ ਕਹਿੰਦੇ ਓਏ ਮੋੜ ਕੁੜ ਕੇ ਗੱਲ ਤਾਂ ਤੇਰੇ ਤੇ ਹੀ ਆ ਗਈ, ਤੂੰ ਉਹਦੀਆਂ ਝਾਂਜਰਾਂ ਟਾਈਮ ਸਿਰ ਬਣਾਈਆਂ ਹੁੰਦੀਆਂ, ਕਿਉਂ ਉਹ ਗੇੜੇ ਮਾਰਦੀ? ਜੇ ਉਹ ਗੇੜੇ ਨਾ ਮਾਰਦੀ, ਕਿਉਂ ਜੋਗੀ ਉਹਦਾ ਧਿਆਨ ਭਟਕਦਾ, ਕਿਉਂ ਮਜ਼ਦੂਰ ਦਾ ਧਿਆਨ ਭਟਕਦਾ, ਕਿਉਂ ਮਿਸਤਰੀ ਹੌਲੀ ਹੁੰਦਾ, ਕਿਉਂ ਕੰਧ ਡਿੱਗਦੀ ਤੇ ਕਿਉਂ ਇਹ ਵਿਚਾਰਾ ਭਾਈ ਸਾਹਿਬ ਲੱਤਾਂ ਤੁੜਾਈ ਬੈਠਾ ਚੋਰ, ਇਹਦੀ ਆਹ ਹਾਲਤ ਹੁੰਦੀ, ਤੈਨੂੰ ਫਾਹੇ ਲਾਵਾਂਗੇ। ਲਓ ਜੀ, ਦੀਨੂ ਨੂੰ ਹੁਕਮ ਦੇਤਾ ਫਾਹੇ ਲਾਉਣ ਦਾ। ਲੈ ਗਏ, ਫਾਹੇ ਚੜਾਉਣ ਲੱਗੇ। ਫਾਹੇ ਚੜਾਉਣ ਲੱਗੇ ਤਾਂ ਹੁਣ ਰੱਸਾ ਤਾਹਾਂ ਲੈ ਜਾ ਕਰੇ, ਤੇ ਦੀਨੂ ਦਾ ਕੱਦ ਸੀ ਛੋਟਾ, ਉਹ ਪੂਰਾ ਨਾ ਆਵੇ। ਉਹ ਰਾਜੇ ਕੋਲੇ ਆਏ, ਕਹਿੰਦੇ ਜਨਾਬ ਗੱਲ ਇਹ ਹੈ ਵੀ ਉਹ ਤਾਂ ਰੱਸਾ ਨਹੀਂ ਪੂਰਾ ਆਉਂਦਾ, ਬੰਦਾ ਛੋਟਾ ਹੈ, ਰੱਸਾ ਤਾਂ ਰਹਿ ਜਾਂਦਾ, ਹੁਣ ਅਸੀਂ ਕੀ ਕਰੀਏ? ਉਹ ਕਹਿੰਦਾ ਇਹਦੇ 'ਚ ਕਿਹੜੀ ਗੱਲ ਹੈ? ਰਾਜਾ ਕਹਿੰਦਾ, ਉਲਟ ਪੁਲਟ ਰਾਜਾ ਕਹਿੰਦਾ, ਇੱਥੋਂ ਕਿਸੇ ਲੰਮੇ ਬੰਦੇ ਨੂੰ ਫੜ ਲਿਆਓ, ਫਾਂਸੀ ਦੇਣੀ ਹੈ। ਉਹ ਗਏ ਜੀ ਸੜਕ ਤੇ, ਉਹੀ ਫਿਰ ਧੱਕੇ ਚੜ੍ਹ ਗਿਆ ਚੇਲਾ, ਜਿਹੜੇ ਨੂੰ ਲੱਡੂਆਂ ਦੇ ਜਲੇਬੀਆਂ ਦਾ ਸ਼ੌਕ ਸੀ, ਉਹਨੂੰ ਫੜ ਲਿਆਂਦਾ। ਜੋ ਪਾ ਕੇ ਦੇਖਿਆ, ਕਹਿੰਦੇ ਜਨਾਬ ਜਮਾਂ ਫਿੱਟ ਆਉਂਦਾ। ਉਹਦੇ ਗਲ 'ਚ ਪਾਤਾ ਜੀ ਫਾਹਾ ਜਿਹਾ ਪਾਤਾ, ਆਖਰੀ ਖਾਹਿਸ਼ ਵਗੈਰਾ ਪੁੱਛਣ ਲੱਗੇ। ਉਹ ਕਹਿੰਦਾ ਵੀ ਮੈਂ ਮੇਰੇ ਗੁਰੂ ਨੂੰ ਮਿਲਣਾ। ਇੰਨੇ ਨੂੰ ਗੁਰੂ ਨੂੰ ਵੀ ਪਤਾ ਲੱਗ ਗਿਆ ਸੀ ਵੀ ਚੇਲਾ ਤਾਂ ਲੱਡੂਆਂ ਨੇ ਪੱਟਤਾ। ਉਹ ਭੱਜਿਆ ਭੱਜਿਆ ਵਾਪਸ ਆਇਆ, ਗੱਲ ਕਰਨੀ ਹੈ ਕਹਿੰਦਾ ਜੀ ਬਸ ਆਖਰੀ। ਜੋ ਕੰਨ ਕੋਲੇ ਕੀਤਾ ਤੇ ਸਾਧੂ ਨੇ, ਸਾਧ ਨੇ, ਗੁਰੂ ਨੇ ਉਹਨੂੰ ਗੱਲ ਸਮਝਾਤੀ। ਜਿਉਂ ਹੀ ਗੱਲ ਸਮਝਾਈ ਤੇ ਉਹਦਾ ਟੱਪਣ ਲੱਗ ਪਿਆ, ਮੈਨੂੰ ਛੇਤੀ ਫਾਹੇ ਲਾਓ, ਮੈਨੂੰ ਛੇਤੀ ਫਾਹੇ ਲਾਓ। ਕੋਲੇ ਖੜਾ ਰਾਜਾ, ਰਾਜਾ ਕਹਿੰਦਾ ਇਹ ਐ ਕਿਉਂ ਟੱਪ ਰਿਹਾ ਤੂੰ? ਫਾਹੇ ਲੱਗਣ ਲੱਗੇ ਲੋਕ ਚੀਕਾਂ ਮਾਰਦੇ, ਹਾਏ ਬਚਾ ਲਓ ਬਚਾ ਲਓ, ਤੂੰ ਕਹਿ ਰਿਹਾ ਮੈਨੂੰ ਛੇਤੀ ਫਾਹੇ ਲਾਓ, ਗੱਲ ਕੀ ਹੈ? ਕਹਿੰਦਾ ਜਨਾਬ ਮੈਨੂੰ ਹੁਣੇ ਹੁਣੇ ਪਤਾ ਲੱਗਿਆ ਵੀ ਧਰਮਰਾਜ ਦੀ ਮੌਤ ਹੋਣ ਵਾਲੀ ਹੈ ਤੇ ਉੱਤੇ ਗੱਲ ਇਹ ਫੈਸਲਾ ਹੋਇਆ ਵੀ ਧਰਮਰਾਜ ਦੀ ਮੌਤ ਹੁੰਦਿਆਂ ਹੀ ਹੇਠਾਂ ਧਰਤੀ ਤੋਂ ਜਿਹੜਾ ਪਹਿਲਾ ਬੰਦਾ ਮਰ ਕੇ ਆਇਆ ਉਹਨੂੰ ਧਰਮਰਾਜ ਦੀ ਥਾਂ ਤੇ ਧਰਮਰਾਜ ਬਣਾ ਦਿਆਂਗੇ। ਇਸ ਕਰਕੇ ਮੈਂ ਚਾਹੁੰਦਾ ਮੈਨੂੰ ਛੇਤੀ ਮਾਰੋ, ਮੈਂ ਤਾਂ ਜਾਵਾਂ ਧਰਮਰਾਜ ਦੀ ਥਾਂ ਤੇ ਧਰਮਰਾਜ ਬਣਾਂ। ਰਾਜਾ ਇਹ ਸੁਣ ਕੇ ਕਹਿੰਦਾ, ਕਿਉਂ ਤੂੰ ਨੇੜਿਓਂ ਲੱਗਦਾ ਤੈਨੂੰ ਬਣਾਉਣਾ ਧਰਮਰਾਜ, ਇਹਨੂੰ ਕਰੋ ਪਰੇ, ਮੈਂ ਬਣੂੰਗਾ ਧਰਮਰਾਜ। ਉਹਨੂੰ ਪਾਸੇ ਕਰਕੇ ਰਾਜੇ ਨੇ ਫਾਹਾ ਆਪਦੇ ਗਲ 'ਚ ਪਾ ਲਿਆ ਜੀ ਤੇ ਉਹਨੇ ਖਿੱਚੀ ਰੱਸੀ ਤੇ ਰਾਜਾ ਤੋਰੀ ਵਾਂਗੂ ਲਮਕੇ।